ਮੌਕੇ ਤੇ ਤਾਂ ਨਹੀਂ ਸੀ, ਜਦੋਂ ਵੀਡੀਓ ਦੇਖੀ ਉਸ 'ਚ ਸਾਫ਼ ਦਿਖ ਰਿਹਾ ਹੈ ਵੀ ਬੰਦੇ ਨੂੰ ਮਾਰਨ ਦੇ ਇਰਾਦੇ ਨਾਲ ਹਮਲਾ ਕੀਤਾ ਸੀ। ਇਸ ਕਰਕੇ ਅਸੀਂ ਪੁਲਿਸ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਜਿਹੜੇ ਕੋਈ ਉਹਨਾਂ ਨੂੰ ਹਰ ਭਗਵਾਨ ਤੇ ਹਮਲਾ ਹੋਇਆ ਹੈ, ਭਾਰਤ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧ ਕਰਦੇ ਹਾਂ ਕਿ ਅਸੀਂ ਮੰਨਦੇ ਹਾਂ ਕਿ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਹੋਇਆ, ਸਾਰਾ ਪ੍ਰੀ ਪਲਾਨ ਹੋਇਆ। ਪਹਿਲਾਂ ਤੈਅ ਸੀ ਬਲਕਿ ਮਜ਼ਦੂਰ ਲੈਣ 'ਚ ਕਾਮਯਾਬ ਹੋਏ ਨੇ ਤੇ ਆਪਣਾ ਹਰਭਗਵਾਨ ਨੇ ਉਸ ਅਗਵਾਈ ਕੀਤੀ ਹੈ। ਉਸ ਘੋਲ ਦੀ ਬੜੀ ਔਖੀ ਜੱਦੋ ਜਹੀਦ ਕਰਕੇ ਉਹ ਜ਼ਮੀਨ ਜਾਣੀ ਕਿ ਮਜ਼ਦੂਰਾਂ ਨੇ ਕੀਤੀ ਕਿਸੇ ਦੀ। ਉਦੋਂ ਤੋਂ ਹੀ ਹਰਭਗਵਾਨ ਦੇ ਖਿਲਾਫ ਬੜੀ ਰੰਜਿਸ਼ ਕੱਢ ਰਹੇ ਸੀਗੇ। ਅੱਜ
ਹਾਂਜੀ ਬਾਈ ਜੀ, ਅੱਜ ਕੀ ਗੱਲਬਾਤ ਹੋਈ ਹੈ?
ਹਾਂਜੀ, ਮੇਰਾ ਨਾਮ ਜੀ ਹੁਸ਼ਿਆਰ ਸਿੰਘ, ਪੰਜਾਬ ਸਟੂਡੈਂਟ ਯੂਨੀਅਨ ਸ਼ਹੀਦ ਰੰਧਾਵਾ ਦੇ ਵੱਲੋਂ। ਮੇਰੇ ਨਾਲ ਪੰਜਾਬ ਦੇ ਆਗੂ, ਜਿਨ੍ਹਾਂ ਚੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ, ਉਹਨਾਂ ਦੇ ਆਗੂ ਵੀ ਨੇ ਨਾਲ। ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ ਜੀ, ਅੱਜ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਹਰਭਗਵਾਨ ਸਿੰਘ ਮੂਣਕ ਦੇ ਉੱਤੇ ਕੁਛ ਗੁੰਡਾ ਅਨਸਰਾਂ ਨੇ ਪਿੰਡ ਪਾਪੜਾ ਤੋਂ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਹੈ।
ਇਹ ਜਾਨਲੇਵਾ ਹਮਲਾ ਕਿਉਂ ਹੋਇਆ, ਕਾਰਨ ਕੀ ਰਿਹਾ?
ਇਹ ਜਾਨਲੇਵਾ ਹਮਲੇ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਜੀ ਕਿ ਪਿੰਡ ਪਾਪੜਾ ਦੇ ਵਿੱਚ ਹਰਭਗਵਾਨ ਸਿੰਘ ਮੂਣਕ ਨੇ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਬੇਜ਼ਮੀਨੇ ਖੇਤ ਮਜ਼ਦੂਰਾਂ ਨੂੰ 3 ਸਾਲਾ ਪੱਟੇ ਤੇ ਦਵਾਈ ਹੈ ਉਹਨੇ, ਤੇ ਇਹਦੀ ਪੀੜ ਹੈ ਉੱਥੋਂ ਦੇ ਚੌਧਰੀਆਂ ਦੇ ਮਨਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਆ ਜਿਹੜੇ ਮਜ਼ਦੂਰ ਵੋਟਾਂ ਇਹ ਮੇਰੇ ਹੱਥ ਚੋਂ ਨਿਕਲ ਗਈਆਂ, ਪੈਰ ਥੱਲੋਂ ਨਿਕਲ ਗਈਆਂ। ਇਸ ਗੱਲ ਚੋਂ ਜਿਹੜਾ ਉਹ ਪੀੜ ਮਹਿਸੂਸ ਕਰਦੇ ਆ, ਉਹ ਲਗਾਤਾਰ ਹੈ ਜਿਹੜਾ ਘੂਰੀਆਂ ਵੱਟਦੇ ਆਉਂਦੇ ਸੀਗੇ ਇਹਦੇ ਉੱਤੇ। ਅੱਜ ਉਹਨਾਂ ਨੇ ਜਿਹੜਾ ਤਾੜ 'ਚ ਸੀਗੇ ਇੱਥੇ, ਉਹਨਾਂ ਨੇ ਮੂਣਕ ਨੂੰ ਘੇਰ ਕੇ ਬਕਾਇਦਾ ਉਹਦੇ ਨਾਲ ਜਾਨਲੇਵਾ ਹਮਲਾ ਕੀਤਾ।
ਕਿੱਥੇ ਘੇਰਿਆ ਇਹਨਾਂ ਨੇ?
ਡਿਪਟੀ ਦਫ਼ਤਰ ਬਿਲਕੁਲ ਸਾਹਮਣੇ ਸੀ। ਇੱਥੇ ਪੁਲਿਸ ਵਾਲੇ ਬਾਈ ਵੀ ਬਾਹਰ ਖੜੇ ਸੀ, ਉਹਨਾਂ ਨੇ ਵੀ ਨਹੀਂ ਕੁਛ ਕਿਹਾ। ਸਾਫ਼ ਹੈ ਜੀ, ਇਹ ਤਾਂ ਪੁਲਿਸ ਸਿਆਸੀ ਗੁੰਡਾ ਗੱਠਜੋੜ ਜਿਹੜਾ ਹੈਗਾ ਉਹਦਾ ਮਿਲੀ ਭੁਗਤ ਨਾਲ ਹੋਇਆ ਹਮਲਾ ਹੈ ਜੀ। ਇਹ ਹਮਲਾ ਅਚਨਚੇਤੀ ਹਮਲਾ ਨਹੀਂ ਹੈ, ਇਹ ਪ੍ਰੀ ਪਲਾਨਡ ਹੈ ਜੀ ਸਾਰਾ।
ਇਹ ਕਿੱਥੋਂ ਤੱਕ ਸੰਘਰਸ਼ ਰਹੇਗਾ ਫਿਰ?
ਇਹ ਸੰਘਰਸ਼ ਜੀ, ਜਿਹੜੇ ਗੁੰਡਾ ਅਨਸਰ ਹੈ, ਇਹਦਾ ਸਾਜ਼ਿਸ਼ਕਰਤਾ ਹੁਕਮਾ ਹੈ। ਹੁਕਮਾ ਜਿਹੜਾ ਸਾਬਕਾ ਸਰਪੰਚ ਹੈ ਪਿੰਡ ਪਾਪੜੇ ਦਾ, ਉਹਦੇ ਨਾਲ ਦੇ ਜਿਹੜੇ ਉਹਦੇ ਸ਼ਿੰਗਾਰੇ ਹੋਏ ਅਨਸਰ ਨੇ, ਜਦੋਂ ਤੱਕ ਉਹਨਾਂ ਨੂੰ ਇਰਾਦਾ ਕਤਲ ਦਾ ਪਰਚਾ ਦਰਜ ਹੋ ਕੇ, SC ST act ਦਾ ਪਰਚਾ ਦਰਜ ਹੋ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਨਹੀਂ ਸਿੱਟਿਆ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਜਿਹੜਾ ਸਾਡਾ ਜਾਰੀ ਹੈ। ਕਿ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਵਿੱਚ ਖੇਤ ਮਜ਼ਦੂਰਾਂ ਦਾ ਹਿੱਸਾ ਹੈ ਜਿਹੜਾ, ਉਹ 'ਚ ਵਾਟਰ ਵਰਕਸ ਦੀ ਪ੍ਰਪੋਜ਼ਲ ਹੈ। ਪਿਛਲੀ ਪੰਚਾਇਤ ਨੇ ਜਿਹੜੇ ਕਿੱਲਾ ਨੰਬਰ 'ਚ ਉਹ ਪ੍ਰਪੋਜ਼ਲ ਪਾਈ ਸੀ, ਹੁਣ ਦੀ ਜਿਹੜੀ ਪੰਚਾਇਤ ਨਵੀਂ ਆਈ ਹੈ, ਉਸ ਨੂੰ ਬਦਲ ਕੇ ਉਹ ਜਿਹੜੀ ਇੱਕ ਬਹੀ ਜਾਂਦੀ ਹੈ ਉੱਥੋਂ ਦੀ, ਮੂਣਕ ਦਾ ਬੰਦਾ, ਉਹਦੀ ਕੋਠੀ ਹੈ, ਉਹਨੂੰ ਇਲੀਗਲੀ ਗੈਰ ਕਾਨੂੰਨੀ ਤਰੀਕੇ ਨਾਲ ਪਹੀ ਦਿੱਤੀ ਹੋਈ ਹੈ। ਉਸ ਪਹੀ ਦੇ ਉੱਤੇ ਉਹ ਮਤਲਬ ਜਿਹੜਾ ਵਾਟਰ ਵਰਕਸ ਬਣਾਉਣਾ ਚਾਹੁੰਦੇ ਜਾਣ ਕੇ, ਤਾਂ ਕਿ ਉਸ ਪਹੀ ਨੂੰ ਪੱਕੇ ਕੀਤਾ ਜਾ ਸਕੇ, ਸਰਕਾਰੀ ਇੱਟ ਲਾਈ ਜਾ ਸਕੇ, ਯਾਨੀ ਖੇਤ ਮਜ਼ਦੂਰਾਂ ਦੀ ਜ਼ਮੀਨ ਖੋਹਣੀ ਚਾਹੁੰਦੇ ਇਹਦੇ ਨਾਂ ਤੇ। ਆ ਹੁਣੀ ਉਹਨਾਂ ਨੇ ਤਾਜ਼ਾ ਖੇਤ ਮਜ਼ਦੂਰਾਂ ਦੀਆਂ ਲੱਗੀਆਂ ਬੇਲਾਂ, ਜਿਹ 'ਚ ਉਹਨਾਂ ਨੇ ਵੱਖੋ ਵੱਖਰੀਆਂ ਸਬਜ਼ੀਆਂ ਲਾਈਆਂ ਹੋਈਆਂ ਸੀਗੀਆਂ, ਮਿਹਨਤ ਮੁਸ਼ੱਕਤ ਕਰਕੇ ਜਿਹੜਾ ਉਹਨੂੰ ਪਿੰਡ ਦੀ ਪੰਚਾਇਤ ਨੇ ਧੱਕੇ ਨਾਲ ਬਹਾਤਾ, ਟਰੈਕਟਰਾਂ ਦੇ ਨਾਲ ਤਵੀਆਂ ਮਰਾਤੀਆਂ, ਕਰਾਹਾ ਫੇਰਤਾ।
ਯਾਨੀ ਇਹ ਧੱਕੇਸ਼ਾਹੀ ਸ਼ਰੇਆਮ ਉਹ ਕਰ ਰਿਹਾ, ਇਹ ਮਸਲਾ ਜੀ।
ਜਿਹੜਾ ਅੱਜ ਹਮਲਾ ਹੋਇਆ, ਇਹਨਾਂ ਵਿੱਚ ਤੁਸੀਂ ਪਛਾਣਦੇ ਹੋ ਕਿਸ ਨੇ ਵੀ ਕਿਹਨੇ ਕੀਤਾ ਇਹ?
ਹਾਂਜੀ, ਇਹਦੇ ਵਿੱਚ ਜਿਹੜੇ ਇੱਥੇ ਮੌਕੇ ਤੇ ਮਜ਼ਦੂਰ ਸੀਗੇ ਪਿੰਡ ਦੇ ਮੌਜੂਦ ਦੋ ਸਾਥੀ, ਉਹਨਾਂ ਨੇ ਸਾਰੇ ਬੰਦਿਆਂ ਨੂੰ ਪਛਾਣ ਲਿਆ, ਉਹਨਾਂ ਨੇ ਨਾਮ ਵੀ ਦਿੱਤੇ ਆ ਬਕਾਇਦਾ ਬਾਏ ਨੇਮ, ਇਕੱਲੇ ਇਕੱਲੇ ਬੰਦੇ ਦਾ ਨਾਮ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਕਿਹਨਾਂ ਨੇ ਹਮਲਾ ਕੀਤਾ।
ਲੱਗਦਾ ਬੋਲੋਗੇ ਕੁਛ ਕਿਹਨੇ ਕਿਹਨੇ?
ਹਾਂਜੀ, ਮੈਂ ਤੁਹਾਨੂੰ ਹੁਣੇ ਆ ਜਿਹੜਾ ਕੁਝ ਬੰਦੇ ਦੇ ਨਾਮ ਹੈ ਜਿਹੜਾ ਉਹ ਬੋਲ ਸਕਦਾ ਕਿ ਹਮਲਾ ਕਿਹਨੇ ਕਿਹਨੇ ਕੀਤਾ। ਇਸ ਹਮਲੇ ਦੇ ਵਿੱਚ ਹੈ ਜੀ ਜਿਹੜਾ ਉਹ ਹੁਕਮੀ ਸਾਬਕਾ ਸਰਪੰਚ ਸਾਜ਼ਿਸ਼ ਕਰਤਾ ਹੈ ਜੀ। ਇਹ ਚ ਬਿੱਲੂ ਹੈ ਜੀ, ਕਬੂਤਰਾਂ ਵਾਲਾ ਵੱਜਦਾ ਮੁੰਡਾ ਪਾਪੜੇ ਤੋਂ, ਚਮਕੌਰ ਹੈ ਜੀ ਸੁਪੁੱਤਰ ਲੱਖਾ ਸਿੰਘ, ਇਹਦੇ ਚ ਸਤਿਗੁਰ ਹੈ ਜੀ ਜਿਹਦੇ ਬਾਪ ਦਾ ਨਾਂ ਲਾਭਾ ਸਿੰਘ ਹੈ, ਇਹ ਚ ਲਾਡੀ ਹੈ ਜੀ ਜਿਹਦੇ ਬਾਪ ਦਾ ਨਾਂ ਗੋਰਾ ਸਿੰਘ ਹੈ, ਇਹ ਚ ਲਵਪ੍ਰੀਤ ਸਿੰਘ ਹੈ ਜੀ ਜਿਹਦੇ ਬਾਪ ਦਾ ਨਾਂ ਭੀਰਾ ਸਿੰਘ ਹੈ, ਇਹਦੇ ਚ ਨੀਪ ਤੇ ਹੈਪੀ ਦੋਏ ਭਰਾ ਨੇ ਜੀ ਸਕੇ, ਇਹ ਸਾਬਕਾ ਸਰਪੰਚ ਹਰਵਿੰਦਰ ਸਿੰਘ ਦੇ ਮੁੰਡੇ ਹੈ ਜੀ, ਇਹ ਦੋਏ ਸ਼ਾਮਲ ਹੈ। ਇਹ ਚ ਖੁਸ਼ੀ ਹੈ ਜੀ ਜਿਹਦੇ ਬਾਪ ਦਾ ਨਾਂ ਗੁਰਮੇਲ ਸਿੰਘ ਹੈ, ਇਹ ਚ ਦਰਸ਼ੀ ਹੈ ਜੀ ਜਿਹਦੇ ਬਾਪ ਦਾ ਨਾਂ ਅਮਰੀਕ ਸਿੰਘ ਹੈ, ਤੇ ਕੁਛ ਜਣੇ ਇਹ ਚ ਅਣਪਛਾਤੇ ਵੀ ਹੈ ਜਿਹੜੇ ਅਸੀਂ ਲਿਖਾਏ ਆ 15 ਦੇ ਕਰੀਬ, ਜਿਨ੍ਹਾਂ ਦੇ ਨਾਮ ਅਸੀਂ ਪਛਾਣ ਕਰਕੇ ਲਿਖਾਵਾਂਗੇ।
ਹੁਣ ਹਰਭਗਵਾਨ ਦੀ ਹਾਲਾਤ ਕਹੇ ਜੀ ਨੇ?
ਉਹਨਾਂ ਦੀ ਹਾਲਤ ਹੀ ਨਾਜ਼ੁਕ ਹੈ ਹਲੇ, ਉਹਨਾਂ ਦੇ ਗੁੰਮ ਸੱਟਾਂ ਨੇ ਵੱਡੀ ਪੱਧਰ ਤੇ, ਉਹਨਾਂ ਨੂੰ ਬਹੁਤ ਬੁਰੇ ਤਰੀਕੇ ਨਾਲ ਤੁਸੀਂ ਵੀਡੀਓ ਦੇਖੀ ਹੋਊਗੀ, ਉਹ 'ਚ ਕੁੱਟਿਆ ਗਿਆ ਤੇ ਹੁਣ moonak ਦੇ ਸਿਵਲ ਹਸਪੀਟਲ ਦੇ ਵਿੱਚ ਦਾਖਲ।